ਲਓ ਜੀ ਇੰਤਜ਼ਾਰ ਦੀਆਂ ਹੋ ਗਈਆਂ ਕੜੀਆਂ ਖਤਮ ਤੇ ਆਪਾਂ ਕਰ ਦਿੱਤਾ ਜੀ ਇਹ ਸਪੈਸ਼ਲ ਰਾਮਕੇਲੇ ਆਮਬ ਦਾਚਾਰ ਤਿਆਰ ਕਿਉਂਕਿ ਬਹੁਤ ਭੈਣਾਂ ਦੀ ਫਰਮਾਇਸ਼ ਆ ਰਹੀ ਸੀ ਕਿ ਮੈਡਮ ਕਦੋਂ ਤੁਸੀਂ ਰਾਮਕੇਲੇ ਆਮਬ ਦਾਚਾਰ ਤਿਆਰ ਕਰੋਗੇ ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਰਾਮਕੇਲੇ ਆਮਬ ਦਾਚਾਰ ਜਿਹੜਾ ਕਿ ਬਹੁਤ ਜ਼ਿਆਦਾ ਫਾਇਦੇਮੰਦ ਵੀ ਹੁੰਦਾ ਵਾ ਬਹੁਤ ਜ਼ਿਆਦਾ ਟੇਸਟੀ ਵੀ ਹੁੰਦਾ ਤੇ ਸਾਰਾ ਸਾਲ ਖਰਾਬ ਵੀ ਨਹੀਂ ਹੁੰਦਾ ਇਹਨੂੰ ਆਪਾਂ ਕਿਸ਼ਟਾ ਤਿਆਰ ਕਰਨਾ ਤੇ ਕਿਹੜੇ-ਕਿਹੜੇ ਆਪਾਂ ਮਸਾਲੇ ਤੇ ਕਿੰਨੇ-ਕਿੰਨੇ ਮਸਾਲੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਤੁਸੀਂ ਅੱਗੇ ਸਾਰਾ ਵੀਡੀਓ ਚ ਵਿੱਚ ਦੇਖਿਓ ਜੀ ਇਹਨੂੰ ਆਪਾਂ ਕਿਸ ਚਾ ਤਿਆਰ ਕਰਦੇ ਆ ਤੇ ਜੇਕਰ ਤੁਸੀਂ ਸਾਡੇ ਕੋਲ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੇ ਕੋਲ ਇਹ ਚਾਰ ਆਪਣਾ ਮੰਗਾ ਸਕਦੇ ਹੋ ਹੈਲੋ ਫਰੈਂਡਸ ਅੱਜ ਦੀ ਗੱਲ ਨਵਸਤੇ ਅਦਾਬ ਰਾਮ ਰਾਮ ਜੈ ਮਾਤਾ ਦੀ ਕਿਵੇਂ ਅਸਤ ਸਾਡਾ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪਲੋਗਰ ਦੇ ਤੇ ਫਰੈਂਡ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਅਦ ਤੁਸੀਂ ਥੰਬਨੇਲ ਤੋਂ ਪੜ ਚੁੱਕੇ ਹੋਵੋਗੇ ਕਿ ਆਪਾਂ ਇੱਕ ਅੰਬ ਦੇ ਬਾਰੇ ਗੱਲ ਕਰ ਰਹੇ ਹਾਂ ਕਿ ਜਿਹੜੇ ਅੰਬ ਦਾ ਆਪਾਂ ਚਾਰ ਬਣਾ ਸਕਦੇ ਹਾਂ ਕਿ ਪੂਰਾ ਸਾਲ ਤਰੋ ਤਾਜ਼ਾ ਚਾਰ ਲਵੇ ਯਾਨੀ ਕਿ ਉਹਦਾ ਟੇਸਟ ਜਿਹੜਾ ਵਾ ਉਹ ਚੇਂਜ ਨਾ ਹੋਵੇ ਕਿਉਂਕਿ ਕਈ ਵਾਰੀ ਆਪਾਂ ਅੰਬ ਦਾ ਚਾਰ ਬਣਾਉਨੇ ਆ ਕਈ ਮੈਨੂੰ ਕਸਟਮਰ ਦੇ ਚਾਹੇ ਕਈਆਂ ਦੇ ਸਵਾਲ ਵੀ ਆਉਂਦੇ ਨੇ ਕਿ ਮੈਡਮ ਜਦੋਂ ਅਸੀਂ ਚਾਰ ਬਣਾ ਲੈਨੇ ਉਸ ਤੋਂ ਬਾਅਦ ਨਾ ਕਈ ਗੱਲ ਜੇ ਜਾਂਦਾ ਜਿਵੇਂ ਫਾੜੀ ਦੇ ਨਾਲੋਂ ਗੜਕ ਜਿਹੜੀ ਆ ਉਹ ਵੱਖਰੀ ਹੋ ਜਾਂਦੀ ਆ ਇਹਦਾ ਚਾਰ ਜਿਹੜਾ ਵਾ ਉਹ ਵਧੀਆ ਨਹੀਂ ਬਾਅਦ ਟੇਸਟ ਨਹੀਂ ਵਧੀਆ ਆਉਂਦਾ ਸੋ ਉਸ ਬਾਰੇ ਆਪਾਂ ਸਾਰੀ ਅੱਜ ਡਿਸਕਸ ਕਰਾਂਗੇ ਤੇ ਕਿਹੜੇ ਅੰਬ ਦਾ ਚਾਰ ਆਪਾਂ ਪਾਈਏ ਕਿ ਸਾਰਾ ਸਾਲ ਜਿਹੜਾ ਬਿਲਕੁਲ ਫਰੈਸ਼ ਉਹਦੇ ਵਿੱਚੋਂ ਟੇਸਟ ਆਵੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਅੰਬ ਦੀ ਕਿਸਮ ਵੀ ਦੱਸਾਂਗੇ ਅੰਬ ਦੀ ਸ਼ਕਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਉਹ ਅੰਬ ਹੁੰਦਾ ਵਾ ਵੀਡੀਓ ਦੇ ਵਿੱਚ ਬਣੇ ਰਿਓ ਜੇ ਵੀਡੀਓ ਵਿੱਚ ਨਵੇਂ ਹੋ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਜੇ ਤੇ ਵੀਡੀਓ ਸਕਿਪ ਕਰਕੇ ਨਾ ਦੇਖਿਓ ਜੇ ਜਿੰਨਾ ਭੈਣਾ ਨੇ ਖਾਸ ਕਰਕੇ achar ਬਣਾਉਣਾ ਹੈ ਕਿਉਂਕਿ ਹੁਣ ਸੀਜ਼ਨ ਚੱਲਦਾ ਪਿਆ achar ਦਾ ਤੇ ਉਹ ਆਪਾਂ ਤੁਹਾਨੂੰ ਦੱਸਦੇ ਆ ਕਿ ਕਿਹੜਾ ਅੰਬ ਆ ਜਿਹਦਾ ਆਪਾਂ ਸਾਲ ਭਰ achar ਜਿਹੜਾ ਬਣਾ ਕੇ ਰੱਖ ਸਕਦੇ ਤੇ ਆਪਣਾ ਜਿਹੜਾ ਚਾਰ ਦਾ ਤੁਹਾਨੂੰ ਪਤਾ ਕੰਮ ਆ ਕਿਉਂਕਿ ਜਿਹੜਾ ਪੈਂਟਰਾਵਾਂ ਨੇ ਚਾਰ ਬੜੇ ਛਟਕਾਰੇ ਲਾ ਕੇ ਖਾਣਾ ਹੁੰਦਾ ਸੋ ਉਹ ਸਾਡੇ ਕੋਲ ਚਾਰ ਮੰਗਵਾਉਂਦੇ ਨੇ ਤੇ ਆਪਾਂ ਚਾਰ ਬਣਾਉਂਦੇ ਚਾਰ ਤਾਂ ਆਪਾਂ ਕਈ ਕਿਸਮਾਂ ਦੇ ਅੰਬਾ ਦਾ ਬਣਾ ਚੁੱਕੇ ਆ ਪਰ ਸਭ ਤੋਂ ਬੈਸਟ ਜਿਹੜੀ ਕਿਸਮ ਹੁੰਦੀ ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਕਿ ਕਦੇ ਖਰਾਬ ਵੀ ਨਹੀਂ ਹੋਊਗਾ ਸੋ ਜਿਨ੍ਹਾਂ ਨੇ ਸਾਡੇ ਕੋਲ ਚਾਰ ਮੰਗਵਾਉਣਾ ਵਾ ਆਪਾਂ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਕੇ ਇਹ ਚਾਰ ਮੰਗਵਾ ਸਕਦੇ ਹੋ ਤੇ ਜਿਨ੍ਹਾਂ ਨੇ ਬਣਾਉਣਾ ਉਹ ਸਾਰੀ ਵੀਡੀਓ ਵੇਖ ਕੇ ਘਰੇ ਬਣਾ ਸਕਦੇ ਹੋ ਤੇ ਇਹ ਜਿਹੋ ਆਂਬ ਜਿਹੜਾ ਆਪਾਂ ਜਿਹਦੀ ਗੱਲ ਕਰਦੇ ਪਏ ਸੀ ਤੁਸੀਂ ਦੇਖ ਸਕਦੇ ਹੋ ਇਹ ਆਂਬ ਦੀ ਵੈਰਾਈਟੀ ਜਿਹੜੀ ਸਾਰੇ ਆਂਬਾਂ ਨਾਲੋਂ ਵੱਖਰੀ ਹੈ ਤੇ ਸ਼ਕਲ ਵੀ ਇਹਦੀ ਵੱਖਰੀ ਹੈ ਇਹਦੀ ਪਹਿਚਾਣ ਵੀ ਵੱਖਰੀ ਹੈ ਇਹਦਾ ਨਾਮ ਹੈਗਾ ਜੀ ਰਾਮਕੇਲਾ ਅੰਬ ਭਾਰਤ ਦੀ ਸਭ ਤੋਂ ਬੈਸਟ ਕਿਸਮ ਮੰਨੀ ਗਈ ਆ ਅੰਬ ਦੀ ਜਿਹਦਾ ਆਪਾਂ achar ਤਿਆਰ ਕਰ ਸਕਦੇ ਆ ਵੈਸੇ ਆਪਾਂ ਹਰ ਅੰਬ ਦਾ achar ਤਿਆਰ ਕਰਦੇ ਆ ਕੱਚੇ ਦਾ ਪਰ ਜਿਹਦੇ ਤੁਸੀਂ ਇਹਦਾ ਅੰਬ ਦਾ achar ਤਿਆਰ ਕਰੋਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦਾ ਵਾ ਤੇ ਸਾਲੋ ਸਾਲ ਤੱਕ ਚੱਲਦਾ ਵਾ ਤੇ ਜਿਆਦਾ ਵੱਡੀ ਗੱਲ ਜਿਹੜੀ ਆ ਕਿ ਉਹ ਬਿਲਕੁਲ ਤਾਜ਼ਾ ਤੇ ਫਰੈਸ਼ ਰਹਿੰਦਾ ਵਾ ਇਹਦੀ ਪਛਾਣ ਕੀ ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਗੋਲ ਆ ਵੈਸੇ ਚੁੰਝੀ ਜੀ ਥੋੜੀ ਜੀ ਬਣੀ ਹੁੰਦੀ ਹੈ ਨਾ ਚਾਹੇ ਉਹ ਕੱਚਾ ਅੰਬ ਹੋਵੇ ਚਾ ਪੱਕਾ ਪਰ ਇਹ ਬਿਲਕੁਲ ਗੋਲ ਅੰਬ ਹੋਊਗਾ ਦੂਜੀ ਗੱਲ ਕਿ ਤੁਸੀਂ ਇਹ ਦੇਖ ਸਕਦੇ ਹੋ ਉਹ ਵਾਈਟ ਵਾਈਟ ਜਿਹੜੇ ਇਹਦੇ ਉੱਤੇ ਐ ਲੱਗਦੇ ਨੇ ਦਾਣੇ ਜੇ ਬਣੇ ਹੁੰਦੇ ਜਿਵੇਂ ਆਪਣੀ ਸਕਿਨ ਤੇ ਮੋਸਾਮ ਬਣੇ ਹੁੰਦੇ ਆ ਉਹ ਬਣੇ ਹੁੰਦੇ ਆ ਦੂਜਾ ਇਹਦਾ ਜਿਹੜਾ ਡਾਰਕ ਰੰਗ ਹੁੰਦਾ ਦੂਸਰੇ ਅੰਬ ਦਾ ਤੁਸੀਂ ਦੇਖ ਸਕਦੇ ਆ ਆਪਾਂ ਵੀਡੀਓ ਵੀ ਬਣਾਈ ਆ ਦੁਕਾਨ ਤੇ ਜਾ ਕੇ ਉਹਦਾ ਜਿਹੜਾ ਲਾਈਟ ਜਿਹਾ ਕਲਰ ਹੁੰਦਾ ਗ੍ਰੀਨ ਤੇ ਇਹਦਾ ਡਾਰਕ ਗ੍ਰੀਨ ਕਲਰ ਹੁੰਦਾ ਥੱਲੇ ਇਹ ਗੋਲ ਹੁੰਦਾ ਤੇ ਇੱਕ ਤੁਸੀਂ ਦੇਖੋਗੇ ਕਿ ਇਹ ਨੰਬਾਂ ਦੇ ਉੱਤੇ ਨਾ ਜਿਵੇਂ ਦੇਖੋ ਵਾਈਟ ਵਾਈਟ ਆ ਲੱਗੂਗਾ ਕੋਈ ਪਾਊਡਰ ਲੱਗਾ ਪਰ ਇਹ ਜਿਹੜਾ ਵਾ ਨੇਚਰਲ ਹੀ ਹੁੰਦਾ ਇਹਦੇ ਉੱਤੇ ਇਹ ਦੇਖੋ ਵਾਈਟ ਵਾਈਟ ਹੋਊਗਾ ਜਦੋਂ ਇਹਨੂੰ ਆਪਾਂ ਐ ਹੱਥ ਤੇ ਥੋੜਾ ਜਿਹਾ ਲਾਈਟ ਹੋ ਜਾਂਦਾ ਪਰ ਇਹ ਕੁਦਰਤੀ ਹੈ ਜਦੇਤੇ ਕੋਈ ਵੀ ਦਵਾਈ ਨਹੀਂ ਲਾਈ ਗਈ ਬਿਲਕੁਲ ਨੇਚਰਲ ਆ ਇਹ ਜਿਹੜੀ ਕਿਸਮਾਂ ਦੀ ਇਹਦਾ achar ਜਿਹੜਾ ਬਹੁਤ ਵਧੀਆ ਰਹਿੰਦਾ ਵਾ ਤੇ ਕਈ ਭੈਣਾਂ ਦੇ ਫੋਨ ਆਉਂਦੇ ਨੇ ਮੈਨੂੰ ਜਿਨ੍ਹਾਂ ਨੇ ਘਰੇ ਤਿਆਰ ਕਰਨਾ ਕਿ ਮੈਡਮ ਤੁਸੀਂ ਕਿਹੜੇ ਅੰਬ ਦਾ achar ਤਿਆਰ ਕਰਦੇ ਹੋ ਤੇ ਅਸੀਂ ਕਿਹੜੇ ਅੰਬ ਦਾ achar ਤਿਆਰ ਕਰੀਏ ਕਿ ਜਿਹੜਾ ਸਾਡਾ ਸਾਲ ਭਰ ਬਿਲਕੁਲ ਫਰੈਸ਼ ਰਵੇ ਤੇ ਖਰਾਬ ਵੀ ਨਾ ਹੋਵੇ ਸੋ ਉਹਨਾਂ ਭੈਣਾਂ ਵਾਸਤੇ ਵੀਡੀਓ ਖਾਸ ਕਰਕੇ ਕਿ ਤੁਸੀਂ ਇਹ RAM KELA AMBA ਨੂੰ ਬੁਲਾਇਆ ਜਾਂਦਾ ਇਹ ਤੁਸੀਂ ਇਹ ਲੈ ਸਕਦੇ ਚਾਹੇ ਗੋਲ ਆਂਬੇ ਨੂੰ ਬੋਲਿਆ ਜਾਂਦਾ ਮੋਟੀ ਗਿਰੀ ਵਾਲਾ ਜਿਹਨੂੰ ਬੋਲਦੇ ਜਿਵੇਂ ਗੁੱਦਾ ਜ਼ਿਆਦਾ ਹੁੰਦਾ ਨਾ ਮੋਟੀ ਗਿਰੀ ਵਾਲਾ ਇਹਨੂੰ ਚਾਹੇ ਗੋਲ ਆਂਬ ਬੋਲਿਆ ਜਾਂਦਾ ਤੇ ਤੀਜੇ ਨੂੰ ਗੁੱਛੇ ਵਾਲਾ ਆਂਬ ਵੀ ਬੋਲਿਆ ਜਾਂਦਾ ਵੈਸੇ ਤੁਸੀਂ ਆਂਬ ਦੇਖੇ ਹੋਗੇ ਦਰਖਤੇ ਐ ਇੱਕ ਇੱਕ ਆਂਬ ਲੱਗਾ ਹੁੰਦਾ ਪਰ ਇਹ ਗੁੱਛਿਆਂ ਦੇ ਵਿੱਚ ਲੱਗਦੇ ਆ ਜਿਵੇਂ ਇੱਕ ਟਾਣੀ ਨੂੰ ਦੋ ਦੋ ਤਿੰਨ ਤਿੰਨ ਇਕੱਠੇ ਲੱਗਦੇ ਆ ਸੋ ਜਿਨ੍ਹਾਂ ਦੇ ਘਰਾਂ 'ਚ ਹੈਗੇ ਨੇ ਆਂਬ ਉਹਨਾਂ ਨੂੰ ਵੀ ਪਛਾਣ ਹੋਊਗੀ ਜੇ ਨਹੀਂ ਨਾਮ ਦਾ ਪਤਾ ਤਾਂ ਤੁਸੀਂ ਉਹ ਹੁਣ ਸਵਾਲ ਸਕਦੇ ਹੋ ਕਿ ਇਹਨੂੰ ਰਾਮਕੇਲਾ ਅੰਬ ਬੋਲਿਆ ਜਾਂਦਾ ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ ਚਾਹੇ ਦਾ ਚਾਰ ਨਹੀਂ ਉਹਨਾਂ ਨੇ ਕਦੀ ਖਾਧਾ ਉਹਦਾ ਕੋਈ ਵੀ ਕੱਚੇ ਅੰਬ ਲੈ ਕੇ ਉਹਦਾ ਚਾਰ ਬਣਾਉਂਦੇ ਰਹਿੰਦੇ ਨੇ ਪਰ ਜਿਨ੍ਹਾਂ ਨੂੰ ਇਸ ਚੀਜ਼ ਦੀ ਪਹਿਚਾਣ ਆ ਚਾਹੇ ਇਸੀ ਦਾ ਚਾਰ ਉਹਨਾਂ ਨੇ ਖਾਧਾ ਇਹਦੇ ਗੁਣਾਂ ਦਾ ਜਿਨ੍ਹਾਂ ਨੂੰ ਪਤਾ ਵਾ ਕਿਉਂਕਿ ਅਪਾ ਜੇ ਕੋਈ ਚੀਜ਼ ਖਾ ਰਹੇ ਆ ਉਹਦੇ ਆਪਾਂ ਨੂੰ ਬਾਡੀ ਨੂੰ ਗੁਣ ਵੀ ਮਿਲਨੇ ਚਾਹੀਦੇ ਆ ਇਹ ਸੰਭ ਦੇ ਵਿੱਚ ਬਹੁਤ ਜਿਆਦੇ ਗੁਣ ਹੁੰਦੇ ਆ ਇਹ ਦੀ ਗਿੜਕ ਦੇ ਵਿੱਚ ਵੀ ਬਹੁਤ ਗੁਣ ਹੁੰਦੇ ਆ ਸੋ ਉਹ ਜਿਹੜੇ ਲੋਕ ਆ ਨਾ ਉਹ ਇਸ ਦੀ ਵੇਟ ਕਰਦੇ ਰਹਿੰਦੇ ਨੇ ਕਿ RAM ਕੇ ਲਾਮ ਜਦੋਂ ਆਵੇ ਉਹਦਾ ਚਾਰ ਤਿਆਰ ਕੀਤਾ ਜਾਵੇ ਇਹਦਾ ਚਾਰ ਤੁਸੀਂ ਗਿੜਕ ਵਾਲਾ ਵੀ ਤਿਆਰ ਕਰ ਸਕਦੇ ਹੋ ਬਿਨਾ ਗਿੜਕ ਤੋਂ ਵੀ ਜਿਵੇਂ ਦਾ ਤੁਹਾਨੂੰ ਪਸੰਦ ਆ ਤੁਸੀਂ ਖਾ ਸਕਦੇ ਹੋ ਪਰ ਇਹਦੇ ਵਿੱਚ ਦੀ ਜਿਹੜੀ ਗਿੜਕ ਆ ਤੁਸੀਂ ਦੇਖ ਸਕਦੇ ਹੋ ਇਹ ਵਾਲੀ ਇਹ ਜੜੀ ਦੇ ਵਿੱਚੋਂ ਗਿੜਕ ਦੇ ਵਿੱਚੋਂ ਜਿਹੜੀ ਗਿੜਕ ਨਿਕਲਦੀ ਆ ਉਹ ਵੀ ਇਹਦੀ ਫਾਇਦੇਮੰਦ ਬਹੁਤ ਹੁੰਦੀ ਆ ਪੁਰਾਣੇ ਬਜ਼ੁਰਗਾਂ ਤੋਂ ਤੁਸੀਂ ਸੁਣਿਆ ਹੋਊਗਾ ਕਿ ਢਿੱਡ ਤੇ ਪੀੜ ਹੁੰਦੀ ਆ ਚਾਹੇ ਫਾਰਾ ਹੋਇਆ ਵਾ ਤੇ ਉਹ ਕਹਣਗੇ ਆਂਬ ਦੇ ਵਿੱਚੋਂ ਗਿੜਕ ਕੱਢ ਕੇ ਖਾ ਲੋ ਉਹ ਇਸ ਗਿੜਕ ਦੀ ਗੱਲ ਕਰਦੇ ਹੁੰਦੇ ਅਸੀਂ ਪਹਿਲਾਂ ਇਹ ਗਿੜਕਾਂ ਵਿੱਚੇ ਰਹਿਣ ਦਿੱਤੀਆਂ ਜਾਂਦੀਆਂ ਸੀ ਅੱਜ ਕੱਲ ਜਿਵੇਂ ਲੋਕ ਨਹੀਂ ਪਸੰਦ ਕਰਦੇ ਆਗੇ ਕਿ ਸਾਨੂੰ ਬਿਲਕੁਲ ਸਾਫ਼ ਸੁਥਰਾ ਚਾਹ ਚਾਹੀਦਾ ਸੋ ਇਹ ਗਿੜਕੇ ਕੱਢ ਦਿੱਤੀ ਜਾਂਦੀ ਆ ਇਹ ਉਹਦੇ ਚਾਰ ਦੇ ਵਿੱਚ ਹੀ ਮਸਾਲਿਆਂ 'ਚ ਭਿੱਜ ਕੇ ਗਿੜਕ ਦਾ ਟੇਸਟ ਵੀ ਬਹੁਤ ਹੁੰਦਾ ਸੀਗਾ ਤੇ ਗੁੰਕਾਰੀ ਵੀ ਬਹੁਤ ਜ਼ਿਆਦਾ ਹੋ ਜਾਂਦੀ ਸੀਗੀ ਇਹਦੇ ਖਾਣ ਦੇ ਨਾਲ ਪੇਟ ਦੀ ਜਿਹੜੀ ਦਰਦ ਬਿਲਕੁਲ ਠੀਕ ਹੋ ਜਾਂਦੀ ਸੀਗੀ ਤੇ ਜੇ ਕੋ ਚਾਰਚ ਨਹੀਂ ਪਾਉਂਦਾ ਸੀ ਤੇ ਇਹਨੂੰ ਜਿਵੇਂ ਦੇਖੋ ਅਸੀਂ ਇਦਾਂ ਕੱਟ ਕੇ ਸਾਰਾ ਰੱਖਿਆ ਨਾ ਇਹਨੂੰ ਚੰਗੀ ਤਰ੍ਹਾਂ ਆ ਸੁਕਾ ਲੈਣਾ ਫੁਕਾ ਕੇ ਇਹਦਾ ਆਪਾਂ ਪਾਊਡਰ ਤਿਆਰ ਕਰ ਲੈਣਾ ਪਾਊਡਰ ਵੀ ਮੈਡੀਸਿਨ ਦੀ ਤਰ੍ਹਾਂ ਤੁਸੀਂ ਖਾ ਸਕਦੇ ਹੋ ਇਦੇ ਵਿੱਚ ਜਿਹੜੇ ਜਾਮ ਨੂੰ ਹੁੰਦੇ ਆ ਉਹਦੀਆਂ ਗਿੜਕਾ ਵੇ ਮਿਕਸ ਕਰਕੇ ਤੇ ਪੇਟ ਦਰਦ ਦੀ ਚਾਹੇ ਲੂਜ਼ ਮੋਸ਼ਨ ਦੀ ਜਿਹੜੀ ਆ ਦਵਾਈ ਆ ਜਿਵੇਂ ਕਹਿ ਦਿੰਦੇ ਟੱਟੀਆਂ ਆਉਂਦੀਆਂ ਨੇ ਭੱਜੇ ਜਾਂਦੇ ਆ ਪਰ ਡਾਕਟਰਾਂ ਵੱਲ ਉਦੋਂ ਜਿਹੜਾ ਆਮ ਡਾਕਟਰ ਹੁੰਦਾ ਸੀ ਘਰੇ ਜਿਹੜੀਆਂ ਮਾਈਆਂ ਜਿਹੜੀਆਂ ਆਪਣੇ ਨਾਨੀਆਂ ਦਾਦੀਆਂ ਹੁੰਦੀਆਂ ਸੀ ਉਹੀ ਵੈਦ ਹੁੰਦੀਆਂ ਸੀ ਉਹਨਾਂ ਨੂੰ ਪਤਾ ਹੁੰਦਾ ਸੀਗਾ ਕਿਹੜਾ ਮਸਾਲਾ ਖਾਣ ਦੇ ਨਾਲ ਕਿਹੜੀ ਪ੍ਰੋਬਲਮ ਠੀਕ ਹੋ ਸਕਦੀ ਹੈ ਕਿਉਂਕਿ ਅੱਜਕੱਲ ਵੀ ਦੇਖੋ ਆਯੁਰਵੈਦਿਕ ਵਾਲੇ ਡਾਕਟਰ ਇਹੀ ਕਹਿੰਦੇ ਨੇ ਕਿ ਆਪਣੇ ਜਿਹੜੀ ਆ ਜਿੰਨੀਆਂ ਬੋਡੀ ਨੂੰ ਬਿਮਾਰੀਆਂ ਆਪਨੇ ਲੱਗੀਆਂ ਇਹਨਾਂ ਠੀਕ ਕਰਨ ਵਾਲੇ ਸਾਰੇ ਮਸਾਲੇ ਆਪਣੀ ਰਸੋਈ ਦੇ ਵਿੱਚ ਆ ਤੇ ਕੋਈ ਇੱਕ ਭਾਰਤ ਆਪਣਾ ਇੱਕ ਮਸਾਲਿਆਂ ਦੇ ਨਾਂ ਤੋਂ ਜਾਣਿਆ ਜਾਂਦਾ ਵਾ ਜਿੰਨੇ ਮਸਾਲੇ ਆਪਣੀ ਰਸੋਈ ਦੇ ਵਿੱਚ ਆ ਫਾਇਦੇਮੰਦੀ ਆ ਚਾਹੇ ਉਹ ਅਜਵੈਨ ਹੋਵੇ ਚਾਹੇ ਸੌਫ ਹੋਵੇ ਚਾਹੇ ਰਤਨਜੋਤ ਹੋਵੇ ਸੌਂਡ ਹੋਵੇ ਕੋਈ ਵੀ ਮਸਾਲਾ ਤੁਸੀਂ ਲੈ ਲਓ ਉਹਦੇ ਬੇਸ਼ੁਮਾਰ ਜਿਹੜੇ ਗੁਣ ਹੁੰਦੇ ਆ ਫਾਇਦੇ ਮਿਲਦੇ ਆ ਆਪਣੀ ਬੋਡੀ ਨੂੰ ਤੇ ਆਚਾਰ ਦੇ ਵਿੱਚ ਇੱਕ ਵੇਖਿਆ ਜਾਂਦਾ ਵਾ ਕਿ ਬਹੁਤਾਰੇ ਮਸਾਲੇ ਇਹੋ ਜਿਹੇ ਪਾਏ ਜਾਂਦੇ ਆ ਕਿ ਜਿਹੜੇ ਆਪਣੇ ਸਰੀਰ ਵਾਸਤੇ ਫਾਇਦੇਮੰਦ ਆ ਜਿਵੇਂ ਕਲੌਂਜੀ ਹੋ ਗਈ ਮੇਥੇ ਹੋ ਗਏ ਸ਼ੂਗਰ ਵਾਸਤੇ ਬਹੁਤ ਵਧੀਆ ਹੁੰਦੀ ਆ ਰਾਈ ਹੋ ਗਈ ਸਾਫ ਹੋ ਗਈ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪਾਈ ਜਾਂਦੀ ਤੇ ਜਿਵੇਂ ਕਾਲੀ ਮਿਰਚ ਜਿਹੜੀ ਉਹ ਵਾਈ ਚੱਕ ਦੇ ਆਪਣੇ ਸਰੀਰ ਦੇ ਵਿੱਚ ਇਹਦੇ ਸਾਰੇ ਮਸਾਲੇ ਜਿਹੜੇ ਇਹਦੇ ਵਿੱਚ ਕਈ ਲੋਕ ਜਿਹੜੇ ਮਸਾਲੇ ਉਹ ਪੜ ਦਿੰਦੇ ਨੇ ਵਿੱਚੋਂ ਵੀ ਨਹੀਂ ਮਸਾਲੇ ਨਹੀਂ ਅਸੀਂ ਖਾਣਾ ਤੋਂ ਅਸੀਂ ਦੇਖਿਆ ਪਲੇਟ ਦੇ ਵਿੱਚ ਮਸਾਲੇ ਵੱਖਰੇ ਕਰ ਦਿੰਦੇ ਨੇ ਪਰ ਉਹ ਬਹੁਤ ਫਾਇਦੇਮੰਦ ਹੁੰਦੇ ਆ ਕਿਉਂਕਿ ਜਿਹੜੇ ਮਸਾਲਿਆਂ ਦੇ ਜਿੰਨੇ ਗੁਣ ਹੁੰਦੇ ਆ ਨਾ ਜਦੋਂ ਤੇਲ ਦੇ ਵਿੱਚ ਡਿਪ ਰਹਿੰਦੇ ਨੇ ਨਾ ਤੇ ਉਹਨਾਂ ਦੇ 100 ਗੁਣਾ ਗੁਣ ਜਿਹੜੇ ਹੋਰ ਵੱਧ ਜਾਂਦੇ ਨੇ ਕਈ ਲੋਕ ਉਹਦੇ ਨਾਲ ਪ੍ਰੋਟੀਨ ਵੀ ਖਾਂਦੇ ਆ ਜਿਹੜੇ ਨਹੀਂ ਖਾਂਦੇ ਤੁਸੀਂ ਕੋਲੀ ਖਾ ਕੇ ਦੇਖਿਓ ਕਿੰਨੀ ਜਿਆਦਾ ਟੇਸਟੀ ਲੱਗਦੀ ਆ ਇਹਦਾ ਮਸਾਲਿਆਂ ਦੇ ਜਿਹੜੇ ਬਹੁਤ ਫਾਇਦੇ ਹੁੰਦੇ ਆ ਤੇ ਇੱਕ ਉਹਦੋਂ ਹੁਣ ਤਾਂ ਆਪਾਂ ਇੱਕ ਸਵਾਦ ਵਾਸਤੇ ਚਾਹ ਤਿਆਰ ਕਰਦੇ ਆ ਉਹਦੇ ਇੱਕ ਦਵਾਈ ਦੇ ਰੂਪ ਤੇ ਚਾਹ ਜਿਹੜਾ ਤਿਆਰ ਕੀਤਾ ਜਾਂਦਾ ਸੀ ਦੂਜੀ ਗੱਲ ਸੀਗਾ ਕਿ ਟਾਈਮ ਬ ਟਾਈਮ ਜਿਹੜੀ ਆਪਾਂ ਰੋਟੀ ਖਾਣੇ ਉਹਦੇ ਵਾਸਤੇ ਚਾਹ ਜਿਹੜਾ ਸਭ ਤੋਂ ਵਧੀਆ ਮੰਨਿਆ ਜਾਂਦਾ ਹੁੰਦਾ ਸੀਗਾ ਵੀ ਹੁਣ ਤਾਂ ਜਿਹੜੀ ਆ 24 ਘੰਟੇ ਸੋਈ ਆਪਣੀ ਚੱਲਦੀ ਰਹਿੰਦੀ ਆ ਵੀ ਸਬਜ਼ੀਆਂ ਰੋਟੀਆਂ ਬਣਾਈ ਜੋ ਉਦੋਂ ਇੱਕ ਟਾਈਮ ਜਿਹੜੀਆਂ ਮਾਈਆਂ ਬੀਬੀਆਂ ਰੋਟੀਆਂ ਬਣਾ ਦਿੰਦੀਆਂ ਸੀ ਇੱਕ ਟਾਈਮ ਸਬਜ਼ੀ ਬਣਦੀ ਸੀਗੀ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਰੋਟੀ ਖਾਣੀ ਆ ਆਚਾਰ ਨਾਲ ਖਾਦੀ ਹੋਗੀ ਕਈ ਪੈਣਾ ਨੂੰ ਬਚਪਨ ਚ ਤੇ ਆਇਆ ਹੋਊਗਾ ਅਸੀਂ ਵੀ ਖਾਂਦੇ ਰਹਿਆ ਵੀ ਇਹਨੂੰ ਲੋਹੜਾ ਵਾਲਾ ਬੋਲਿਆ ਜਾਂਦਾ ਸ਼ਾਮਾਂ ਤੋਂ ਪਹਿਲਾਂ ਜਿਹੜਾ ਟਾਈਮ ਆਉਂਦਾ 4:00 ਵਜੇ ਦਾ ਉਦੋਂ ਚਾਹ ਦੇ ਨਾਲ ਇਹ ਆਚਾਰ ਤੇ ਜਿਹੜੀ ਪਰੌਂਠੀ ਖਾਦੀ ਜਾਂਦੀ ਸੀ ਬਹੁਤ ਜਿਆਦਾ ਟੇਸਟੀ ਲੱਗਦੀ ਹੁੰਦੀ ਸੀ ਰੋਟੀ ਤੇ ਬਹੁਤ ਵਧੀਆ ਸੀ ਸਮਾਂ ਆਉਂਦਾ ਸੋ ਜਿੰਨਾ ਨੇ ਚਾਰ ਤਿਆਰ ਕਰੇ ਸਾਹਮਣੇ ਚਾਰ ਦੇ ਜਿਹੜੇ ਫਾਇਦੇ ਫਾਇਦੇ ਆ ਨੁਕਸਾਨ ਨਹੀਂ ਆ ਕਈ ਲੋਕ ਕਹਿ ਦਣਗੇ ਕਿ ਤੇਲ ਜ਼ਿਆਦਾ ਦੀ ਸਾਡੇ ਬਾਡੀ ਨੂੰ ਜਿਹੜਾ ਨੁਕਸਾਨ ਕਰੂਗਾ ਸਾਡੀ ਸ਼ੂਗਰ ਵਧੂਗੀ ਤੁਸੀਂ ਇਹਨੂੰ ਘੱਟ ਤੇਲ ਪਾ ਕੇ ਵੀ ਤਿਆਰ ਕਰ ਸਕਦੇ ਹੋ ਬਿਨਾ ਤੇਲ ਤੋਂ ਵੀ ਤੁਸੀਂ ਤਿਆਰ ਕਰ ਸਕਦੇ ਹੋ ਚਾਹੇ ਜਿਵੇਂ ਖੰਡ ਪਾ ਕੇ ਆਪਾਂ ਚਾਰ ਤਿਆਰ ਕਰਦੇ ਆ ਉਦਾਂ ਵੀ ਤੁਸੀਂ ਇਹਦਾ ਚਾਰ ਤਿਆਰ ਕਰ ਸਕਦੇ ਹੋ ਜਿਸ ਵੀ ਕਿਸਮ ਦਾ ਤੁਸੀਂ ਚਾਰ ਖਾਣਾ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ ਇਹ ਸਾਰੀਆਂ ਨਾ ਭੈਣਾਂ ਨੂੰ ਜਾਣਕਾਰੀ ਦਿੱਤੀ ਆਪਾਂ ਜਿਨ੍ਹਾਂ ਨੇ ਘਰੇ ਜਾ ਕੇ ਤਿਆਰ ਕਰਨਾ ਤੇ ਜਿਹੜੇ ਭੈਣ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਆ ਕਿ ਤੁਸੀਂ ਕਿਹੜੇ ਆਮ ਦਾਚਾਰ ਤਿਆਰ ਕਰਦੇ ਹੋ ਅਸੀਂ ਮਗਵਾਉਣਾ ਜ ਕੁ ਕਈਆਂ ਨੂੰ ਬਹੁਤ ਜ਼ਿਆਦਾ ਨੌਲੇਜ ਹੈ ਇਸ ਬਾਰੇ ਸੋ ਉਹਨਾਂ ਵਾਸਤੇ ਵੀ ਇਹ ਵੀਡੀਓ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਰਾਮਕੇਲੇ ਆਮ ਦਾਚਾਰ ਜਿਹੜਾ ਤਿਆਰ ਕਰ ਰਹੇ ਆ ਇਹ ਪੂਰਾ ਸਾਲ ਭਰ ਸਾਡੇ ਕੋਲ ਮਿਲ ਸਕਦਾ ਤੁਸੀਂ ਕਿਸੇ ਨੇ ਵੀ ਮਗਵਾਉਣਾ ਹੋਵੇ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਕਿ ਵੀਡੀਓ ਵਿੱਚ ਨੰਬਰ ਦਿੱਤਾ ਹੋਇਆ ਆਪਾਂ ਆਪਣਾ ਫੋਨ ਨੰਬਰ ਉਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ 5 ਕਿਲੋ ਲੈਣਾ 10 ਕਿਲੋ ਲੈਣਾ ਜਿੰਨਾ ਵੀ ਲੈਣਾ ਉਸ ਹਿਸਾਬ ਨਾਲ ਤੁਸੀਂ ਸਾਨੂੰ ਉਹ ਆਪਣਾ ਆਰਡਰ ਦੇ ਸਕਦੇ ਹੋ ਬਾਕੀ ਕਈ ਭੈਣ ਭਰਾਵਾਂ ਦੀ ਆਪਾਂ ਨੂੰ ਇਹ ਫਰਮਾਇਸ਼ ਇਹ ਅੰਬ ਦੇ ਚਾਰ ਦੀ ਤਿਆਰ ਕਰਨ ਦੀ ਆਈ ਸੀਗੀ ਉਹ ਆਪਾਂ ਅੱਜ ਅੰਬ ਦਾ ਚਾਰ ਤਿਆਰ ਕਰਨ ਲੱਗੇ ਆਂ ਕਈ ਭੈਣਾਂ ਦੀ ਇਹ ਫਰਮਾਇਸ਼ ਆਈ ਆ ਕਿ ਕਲੌਂਜੀ ਤੇ ਮੇਥੇ ਜਾਦੇ ਪਾਏ ਜਾਣ ਸੋ ਜਿੱਦਾਂ ਜਿੱਦਾਂ ਤੁਹਾਡਾ ਆਰਡਰ ਹੋਵੇ ਉਹਦਾ ਅਧਾ ਅਧਾ ਆਪਾਂ ਚਾਰ ਜਿਹੜਾ ਤਿਆਰ ਕਰਾਂਗੇ ਹਾਂ ਇਹ ਹੈਗਾ 5 ਤੇ 10 ਕਿਲੋ ਜੇ ਤੁਸੀਂ ਕਹੋ ਕਿ ਸਾਨੂੰ ਅੱਧਾ ਕਿਲੋ ਕਿਲੋ ਸਾਨੂੰ ਚਾਰ ਜੀ ਵੱਖਰੇ ਵੱਖਰੇ ਬਣਾ ਕੇ ਦਿਓ ਸੋ ਉਹ ਨਹੀਂ ਹੋ ਸਕਦਾ ਜੇਕਰ ਤੁਸੀਂ ਆਪਣਾ ਸਪੈਸ਼ਲ ਆਰਡਰ ਤੇ ਚਾਰ ਤਿਆਰ ਕਰਨਾ ਤੇ ਉਹ ਘੱਟ ਤੋਂ ਘੱਟ 5 ਕਿਲੋ ਚਾਹ ਜਾਂ 10 ਕਿਲੋ ਅਚਾਰ ਹੋਣਾ ਚਾਹੀਦਾ ਸੋ ਮੈਨੂੰ ਲੱਗਦਾ ਕਿ ਆਪਾਂ ਸਾਰੀ ਇਹ ਸੰਬੰਧ ਬਾਰੇ ਨੌਲੇਜ ਦੇ ਚੁੱਕੇ ਹਾਂ ਜਿੰਨਾ ਭੈਣਾ ਨੇ ਘਰੇ achar ਬਣਾਉਣਾ ਤੁਸੀਂ ਹੋ ਚਾ ਕੇ ਇਸ ਮੌਸਮ ਦੇ ਵਿੱਚ ਜਿਹੜਾ ਇਹ ਅੰਬ ਆਉਂਦਾ ਤੁਸੀਂ ਹੁਣ ਜਾ ਕੇ ਦੁਕਾਨਾ ਤੋਂ ਜਿਹੜਾ ਅੰਬ ਲਿਆ ਸਕਦੇ ਹੋ ਤੇ ਉਹਦਾ achar ਤਿਆਰ ਕਰ ਸਕਦੇ ਹੋ ਮੇਰੀ ਇਹ ਗੱਲ ਆ ਕਿ ਜਿਹੜੀ ਆਪਾਂ ਅੰਬ ਲਿਓਨੇ ਦੂਸਰੇ ਅੰਬ ਲੈ ਕੇ ਆਉਨੇ ਆ ਤੇ ਰਾਤ ਉਹਨਾਂ ਨੂੰ ਪਾਣੀ 'ਚ ਨਾ ਰੱਖੋ ਤੇ ਦਿਨ ਤੱਕ ਉਹ ਪੱਕ ਜਾਂਦੇ ਆ ਇਹ 2 ਦਿਨ ਤੱਕ ਅੰਬ ਜਿਹੜਾ ਬਿਲਕੁਲ ਫਰੈਸ਼ ਰਹਿੰਦਾ ਵਾ ਕੋਈ ਪ੍ਰੋਬਲਮ ਨਹੀਂ ਇਹਨੂੰ ਹੁੰਦੀ ਫਿਰ ਇਹਨੂੰ ਪਾਣੀ 'ਚ ਤੁਸੀਂ ਡਿਪ ਕਰ ਸਕਦੇ ਹੋ ਤੇ ਇਹ ਬਾਅਦ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਹੁਣ ਚਲੋ ਫੜਿਆ ਤੇ ਮੈਨੂੰ ਪਤਾ ਵੀ ਬਹੁਤ ਜ਼ਿਆਦਾ ਸਖਤ ਹੁੰਦਾ ਅੰਬ ਕੱਟਣ ਦੇ ਵਿੱਚ ਵੀ ਥੋੜੀ ਜੀ ਪ੍ਰੋਬਲਮ ਆਉਂਦੀ ਆ ਤੇ ਅਸੀਂ 30 ਕਿਲੋ ਜਿਹੜਾ ਆਂਬਾ ਉਹ ਕੱਟ ਚੁੱਕੇ ਆ ਪਹਿਲਾਂ ਤੇ ਇਹ ਕੁਛ ਮੈਂ ਆਂਬ ਰੱਖੇ ਸੀ ਇੱਕ ਤਾਂ ਪਛਾਣ ਕਰਾਉਣ ਤੋਂ ਤੇ ਦੂਜੀ ਗੱਲ ਆ ਕਿ ਇਹਦਾ ਅਸੀਂ ਜਿਹੜਾ ਬਿਨਾ ਗਿੜਕ ਤੋਂ ਚਾਹ ਤਿਆਰ ਕਰਨਾ ਜਿਵੇਂ ਭੈਣ ਭਰਾਵਾਂ ਦੇ ਆਪਾਂ ਨੂੰ ਆਰਡਰ ਆਉਂਦੇ ਤੇ ਹੁਣ ਲੱਗਿਆ ਜੀ ਆਪਾਂ ਚਾਹ ਤਿਆਰ ਕਰਨ ਇਹ ਜਿਹੜਾ ਚਾਰ ਆ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨਾਂ ਨੂੰ ਸੁਕਾ ਕੇ ਫਿਰ ਕੱਟ ਕੇ ਤੇ ਹੁਣ ਇਹਨੂੰ ਫਿਰ ਸੁੱਕੜੇ ਪਾਇਆ ਸੀ ਇੱਕ ਦਿਨ ਦੀ ਧੁੱਪ ਲਵਾ ਕੇ ਫਿਰ ਆਪਾਂ ਚਾਹ ਤਿਆਰ ਕਰਦੇ ਆ ਕਿਉਂਕਿ ਆਪਣਾ ਚਾਰ ਜਿਹੜਾ ਬਾਹਰ ਜਾਣਾ ਹੁੰਦਾ ਵਾ ਤੇ ਉਹਦੇ ਵਿੱਚ ਪਾਣੀ ਤੇ ਤੇਲ ਜਿਹੜਾ ਘੱਟ ਹੋਣਾ ਚਾਹੀਦਾ ਜਿੱਦੋਂ ਆਪਾਂ ਸਕਾਉਂਦੇ ਨਹੀਂ ਨਾ achar ਨੂੰ ਜਿਹੜਾ ਇਹ achar ਆ ਪਾਣੀ ਬਹੁਤ ਛੱਡਦਾ ਸੋ 20 ਕਿਲੋ ਆਂਬ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਸੀਗਾ ਪਹਿਲਾਂ ਤੇ 20 ਕਿਲੋ achar ਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ ਉਹਦੀ ਮਿੰਤੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੈਸੇ ਆਪਾਂ ਹਰ ਵੀਡੀਓ 'ਚ ਦੱਸੀ ਹੋਈ ਆ ਕਿ ਇਹ ਅਸੀਂ 3-300 ਗ੍ਰਾਮ ਜਿਹੜੀ ਆ ਹਰ ਇੱਕ ਚੀਜ਼ ਪਾ ਰਹੇ ਆ ਤੁਸੀਂ 200 ਗ੍ਰਾਮ ਵੀ ਇਹਦੇ ਵਿੱਚ ਪਾ ਸਕਦੇ ਹੋ ਕਿਉਂਕਿ ਕਈ ਲੋਕ ਮਸਾਲੇ ਜਿਹੜੇ ਘੱਟ ਖਾਂਦੇ ਆ ਤੇ ਜ਼ਿਆਦਾ ਆਪਾਂ ਨੂੰ ਜਿਹੜੀ ਫਰਮਾਇਸ਼ ਆਉਂਦੀ ਆ ਮਸਾਲੇ ਵੱਧ ਦੀ ਆਉਂਦੀ ਆ ਸੋ ਇਹ ਆਪਣੇ 3 300 ਗ੍ਰਾਮ ਜਿਹੜੇ ਆ ਸਾਰੇ ਮਸਾਲੇ ਐਸੇ ਸਾਰੇ ਆਪਾਂ ਵੀਡੀਓ ਚ ਪਹਿਲਾਂ ਵੀ ਦੱਸੇ ਪਰ ਫਿਰ ਵੀ ਆਪਾਂ ਮਸਾਲੇ ਤੁਹਾਨੂੰ ਦੱਸ ਦਿੰਨੇ ਇਹ ਮੇਥੇ ਪਾ ਰਹੇ ਆਪਾਂ ਇਹਦੇ ਵਿੱਚ ਤੇ ਸੌਫਾ ਇਹਨੂੰ ਵੀ ਆਪਾਂ ਦੜਫੜ ਕੀਤਾ ਤੇ ਮੇਥਿਆਂ ਨੂੰ ਵੀ ਦੜਫੜ ਕੀਤਾ ਇਹ ਆਈ ਹੈ ਜੀ ਕਾਲੀ ਮਿਰਚ ਇਹਨੂੰ ਵੀ ਆਪਾਂ ਜਿਹੜਾ ਥੋੜਾ ਜਿਹਾ ਦੜਫੜ ਕਰ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ 100 ਗ੍ਰਾਮ ਪਾ ਰਹੇ ਆਂ ਜੀ ਇਹ ਜਿਹੜੀ ਹੈ ਰਾਈ ਤੁਸੀਂ ਪੀਲੀ ਰਾਈ ਵੀ ਪਾ ਸਕਦੇ ਲਾਲ ਵੀ ਜੇ ਸਕਿਪ ਕਰਨੀ ਸਕਿਪ ਵੀ ਕਰ ਸਕਦੇ ਹੋ ਕਿਉਂਕਿ ਜ਼ਿਆਦਾਤਰ ਲੋਕ ਇਹਨੂੰ ਅਚਾਰ ਦੇ ਵਿੱਚ ਨਹੀਂ ਪਾਉਂਦੇ ਤੇ ਇਹਦੇ ਵਿੱਚ ਇਹ 300 ਗ੍ਰਾਮ ਹੀ ਆਪਾਂ ਪਾ ਰਹੇ ਹਾਂ ਦੇਗੀ ਲਾਲ ਮਿਰਚ 300 ਗ੍ਰਾਮ ਹੀ ਕਲੌਂਜੀ ਤੇ 300 ਗ੍ਰਾਮ ਇਹਦੇ ਵਿੱਚ ਆਪਾਂ ਲਾਲ ਮਿਰਚ ਪਾ ਰਹੇ ਹਾਂ 300 ਗ੍ਰਾਮ ਹਲਦੀ ਆਪਾਂ ਚਾਰਚ ਪਾ ਰਹੇ ਹਾਂ ਤੇ 200 ਗ੍ਰਾਮ ਜਿਹੜਾ ਵਾ ਨਮਕ ਆਪਾਂ ਤੁਹਾਨੂੰ ਦੱਸ ਦੇ ਇੱਕ ਕਿਲੋ ਅਚਾਰ ਦੇ ਵਿੱਚ ਪੈਂਦਾ ਵਾ ਤੇ ਜੇਕਰ ਤੁਸੀਂ ਵੱਧ ਘੱਟ ਖਾਣੇ ਹੋ ਤਾਂ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ 200 ਗ੍ਰਾਮ ਦੇ ਹਿਸਾਬ ਨਾਲ ਜਿਹੜਾ 4 ਕਿਲੋ ਨਮਕ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ 2 ਕਿਲੋ ਪਹਿਲਾਂ ਤੇਲ ਜਦੋਂ ਚਾਰ ਜਿਹੜਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਉਸ ਤੋਂ ਬਾਅਦ ਤੇਲ ਪਾਵਾਂਗੇ ਕਿ ਆਪਾਂ ਸਾਰਾ ਇਹਨੂੰ ਪਹਿਲਾਂ ਰਲਾ ਕੇ ਤੇ ਚਾਰ ਤਿਆਰ ਕਰ ਲਏ ਤੇ ਸਾਰੇ ਮਸਾਲੇ ਆਪਾਂ ਟੱਪ ਦੇ ਵਿੱਚ ਪਾ ਲੈਨੇ ਕਈ ਲੋਕ ਸਾਬਤੀ ਪਾਉਂਦੇ ਤੁਸੀਂ ਸਾਬਤੀ ਪਾ ਸਕਦੇ ਹੋ ਪਰ ਆਪਾਂ ਥੋੜਾ ਜਿਹਾ ਇਹਨੂੰ ਦੜਫੜ ਕਰ ਲਿਆ ਸੀਗਾ ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ ਇਹ ਸਾਰੇ ਮਸਾਲੇ ਆਪਾਂ ਮਿਕਸ ਕਰ ਦਿੰਨੇ ਆ मिक्स ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ ਕਈ ਲੋਕ ਜਿਹੜਾ ਮਸਰ ਦਿੰਦੇ ਆ ਤੇਲ ਮਿਕਸ ਤੇ ਮਸਾਲਾ ਤੇ ਤੇਲ ਆਪਾਂ ਜੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਚਾਰ ਬਣਾਉਣ ਲੱਗਿਆਂ ਖਾਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਜਿਹੜੇ ਭਾਂਡੇ ਜੇ ਤੁਸੀਂ ਚਾਰ ਪਾਉਣਾ ਬਿਲਕੁਲ ਸਾਫ਼ ਸੁਥਰਾ ਤੇ ਸੁੱਕਾ ਹੋਣਾ ਚਾਹੀਦਾ ਹੱਥ ਤੁਹਾਡੇ ਬਿਲਕੁਲ ਸਾਫ਼ ਹੋਣੇ ਚਾਹੀਦੇ ਆ ਸੇਲ ਤੁਹਾਡਾ ਕਵਰ ਕੀਤਾ ਹੋਣਾ ਚਾਹੀਦਾ ਬਾਕੀ ਤੁਸੀਂ ਜਿਵੇਂ ਥੋੜਾ ਚਾਹ ਤਿਆਰ ਕਰ ਰਹੇ ਹੋ ਚੀਨੀ ਦਾ ਮਰਦ ਬਣ ਕੇ ਕੱਚੇ ਦੇ ਡੱਬੇ ਦੇ ਵਿੱਚ ਪਾ ਸਕਦੇ ਹੋ ਦੇਰ ਤੱਕ ਬਣਿਆ ਰਹੇ ਕਦੇ ਵੀ ਖਰਾਬ ਨਹੀਂ ਹੋਇਆ ਕੋਈ ਵੀ ਕੰਮ ਆ ਤੁਸੀਂ ਰੱਬ ਦਾ ਨਾਮ ਲੈ ਕੇ ਸ਼ੁਰੂ ਕਰੋ ਕਦੇ ਵੀ ਉਹ ਖਰਾਬ ਨਹੀਂ ਹੋਊਗਾ ਤੇ ਹੁਣ ਆਪਾਂ ਚਾਹ ਸ਼ੁਰੂ ਕਰਦੇ ਆਂ ਤੇ ਨੇ ਇਹ ਫਾੜੀਆਂ ਪਹਿਲਾਂ ਪਾ ਕੇ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਤੇ ਦੂਸਰੇ ਟੱਪ ਤੇ ਪਾਈ ਜਾਵਾਂਗੇ। ਉਹ ਤੇ ਕੋੜਾ ਚਾਰ ਹੋਵੇ ਤੇ ਰਲ ਜਾਂਦਾ ਹੈ ਤੇ ਇਦਾਂ ਜੇ ਜਿਆਦਾ ਚਾਰ ਹੋਵੇ ਤੇ ਰਲਦਾ ਨਹੀਂ। ਇਸ ਤਰੀਕੇ ਨਾਲ ਸਾਰੀਆਂ ਫਾੜੀਆਂ ਨੂੰ ਪ੍ਰੋਪਰਲੀ ਮਸਾਲਾ ਲੱਗ ਜਾਂਦਾ। ਜਿਉਂ ਆਪਾਂ ਜਿਵੇਂ ਮਸਾਲਾ ਮਿਕਸ ਕਰ ਕਰਕੇ ਇਹ ਚ ਫਾੜੀਆਂ ਪਾਈ ਜਾਂਦੇ। ਇਸ ਤਰ੍ਹਾਂ ਆਪਾਂ ਸਾਰਾ ਰਲਾ ਕੇ ਚਾਰ ਤੇ ਪੂਰਾ ਟੱਪ ਭਰ ਲੈਨੇ ਤਾਂ ਫਿਰ ਆਪਾਂ ਤੁਹਾਨੂੰ ਮਿਲਦੇ ਤੇ ਲੋ ਜੀ ਸਾਰੀਆਂ ਫਾੜੀਆਂ ਆਪਾਂ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰਕੇ ਤੇ ਆਪਾਂ ਇਹਦੇ ਵਿੱਚ ਟੱਪ 'ਚ ਪਾ ਦਿੱਤਾ ਤੇ ਇਹ ਜਿਹੜਾ ਬਾਕੀ ਦਾ ਮਸਾਲਾ ਬਚਿਆ ਇਹ ਵੀ ਆਪਾਂ ਉੱਪਰ ਹੀ ਇਹਦੇ ਪਾ ਦਾਂਗੇ ਕਿਉਂਕਿ ਸਾਰੇ ਮਸਾਲੇ ਨੇ ਜੀ ਵਿੱਚ ਚਾਰ ਚ ਰਜਣਾ ਚੰਗੀ ਤਰ੍ਹਾਂ ਇਹਦਾ ਤੁਸੀਂ ਉੱਤੇ ਉੱਤੇ ਪਾ ਦੋਗੇ ਨਾ ਜਦੋਂ ਥੋੜਾ ਥੋੜਾ ਵੀ ਐਨ ਲਾਓਗੇ ਤੇ ਸਾਰਾ ਮਸਾਲਾ ਥੱਲੇ ਚਲ ਜਾਣਾ ਆਚਾਰ ਜਿਹੜਾ ਮਸਾਲੇ ਜੀ ਤਿਆਰ ਹੁੰਦਾ ਜ਼ਿਆਦਾਤਰ ਤੇ ਤੁਸੀਂ ਜੇ 5 ਕਿਲੋ ਚਾਰ ਬਣਾਉਣਾ ਤੇ ਇਹਦਾ ਚੌਥਾ ਹਿੱਸਾ ਕਰ ਲਿਓ ਮਸਾਲਿਆਂ ਦਾ ਜਿਵੇਂ ਆਪਾਂ ਤੁਹਾਨੂੰ ਦੱਸਿਆ ਤੇ ਜੇ 10 ਕਿਲੋ ਬਣਾਉਣਾ ਉਹਦੇ ਅਕੋਰਡਿੰਗ ਜੇ ਕਿਲੋ ਬਣਾਉਣਾ ਤਾਂ ਵੀ ਆਪਾਂ ਤੁਹਾਨੂੰ ਦੱਸਿਆ ਕਿ ਕਿੰਨਾ ਦੇ ਵਿੱਚ ਤੁਸੀਂ ਚਾਰ ਚ ਮਸਾਲਾ ਪਾਉਣਾ ਤੇ ਨਮਕ ਕਿੰਨਾ ਪਾਉਣਾ ਜਿਆਦਾ ਜਿਹੇ ਤਰ੍ਹਾਂ ਵਿੱਚ ਤੇਲ ਤੇ ਨਮਕ ਦਾ ਹੁੰਦਾ ਵਾ ਮਸਾਲੇ ਜਿੰਨੇ ਮਰਜ਼ੀ ਜਿਹੜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਜਿਹੜੇ ਨਹੀਂ ਪਸੰਦ ਉਹ ਤੁਸੀਂ ਕੱਟ ਵੀ ਸਕਦੇ ਹੋ ਪਰ ਫਾਇਦੇ ਮਸਾਲਿਆਂ ਦੇ ਬਹੁਤ ਹੁੰਦੇ ਆ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਹੀ ਤੇ ਲਓ ਜੀ ਆਪਣਾ ਚਾਰ ਤਿਆਰ ਹੋ ਚੁੱਕਾ ਤੇ ਹੁਣ ਆਪਾਂ ਫੇਰ ਤੋਂ ਹੀ ਪੂਰੀ ਕਹਿ ਦਿੰਨੇ ਆ ਕਿ ਜੇ ਕਿਸੇ ਨੇ ਮਗੌਣਾ ਤੇ ਵੀਡੀਓ ਵਿੱਚ ਨੰਬਰ ਦਿੱਤਾ ਆਪਾਂ ਸਾਰੀ ਵੀਡੀਓ 'ਚ ਨੰਬਰ ਪਾਉਨੇ ਆ ਪਰ ਫੇਰ ਵੀ ਕਈ ਵਾਰੀ ਕਮੈਂਟ ਆਉਂਦਾ ਕਿ ਮੈਨੂੰ ਸਾਨੂੰ ਨੰਬਰ ਦੇ ਦਿਓ ਅਸੀਂ ਤਾਂ ਨਾਲ ਗੱਲ ਕਰਨੀ ਆ ਆਚਾਰ ਮਗੌਣਾ ਆਪਾਂ ਸਾਰੀ ਵੀਡੀਓ ਦੇ ਵਿੱਚ ਨੰਬਰ ਪਾਉਨੇ ਆ ਕਿ ਆਪਣੇ ਕੋ ਹਰ ਕਿਸਮ ਦਾ ਆਚਾਰ ਤੇ ਤਿੰਨ ਟਾਈਪ ਵੀ ਆਪਣੇ ਕੋ ਬੜੀਆਂ ਜਿਹੜੀਆਂ ਪੇਠੇ ਵਾਲੀਆਂ ਹੁੰਦੀਆਂ ਤੇ ਨਾਲ ਆਪਣੇ ਕੋਲ ਪਾਪੜ, 올ਿਵ ਵਾਲਾ ਮਰੱਬਾ, ਆਂਬ ਦੀ ਮਿੱਠੀ ਚਟਨੀ, ਆਂਬ ਦਾ ਮਿੱਠਾ ਮਰੱਬਾ ਸਾਰਾ ਆਪਾਂ ਤਿਆਰ ਕਰਦੇ ਆ। ਤੁਸੀਂ ਘਰ ਬੈਠੇ ਸਾਡੇ ਕੋਲ ਬਵਾ ਸਕਦੇ ਹੋ। ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ। ਸੋ ਬਾਹਰ ਵਾਲੇ ਭੈਣ ਭਰਾ ਆਪਾਂ ਨੂੰ ਬਹੁਤ ਇਚਾਰਾ ਵਾਲੀ ਵੀਡੀਓ ਤੇ ਪਿਆਰ ਦੇ ਰਹੇ ਨੇ ਤੇ ਬਹੁਤ ਜ਼ਿਆਦਾ ਆਪਾਂ ਨੂੰ ਆਰਡਰ ਵੀ ਆ ਰਹੇ ਨੇ ਬਾਹਰ ਤੋਂ ਵੀ ਉਹਨਾਂ ਭੈਣਾਂ ਨੂੰ ਜਿਵੇਂ ਕਹਿੰਦੇ ਪਰਾਣਾ ਪੰਜਾਬ ਤੁਸੀਂ ਵਿਖਾ ਰਹੇ ਹੋ ਇਹ ਚਾਰ ਦੇ ਰਹੀ ਤੁਸੀਂ ਸਾਨੂੰ ਕਿ ਸਾਡੀਆਂ ਨਾਨੀਆਂ ਦਾਦੀਆਂ ਬਣਾ ਕੇ ਚਾਰ ਖਵਾਉਂਦੀਆਂ ਸੀ। ਬਲਵਿੰਦਰਪੁਰ ਸੈਂਬੀ ਜਿਵੇਂ ਕੈਨੇਡਾ ਤੋਂ ਉਹਨਾਂ ਦਾ ਵੀ ਫੋਨ ਆਇਆ ਸੀ ਕਿ ਢੇਉ ਦਾ ਚਾਰ ਜਿਹੜਾ ਬਹੁਤ ਵਧੀਆ ਵਾ ਤੇ ਅਸੀਂ ਮਂਗਾਵਾਗੇ ਬਾਕੀ ਹਰਪ੍ਰੀਤ ਕੌਰ ਇਸ ਵੀਡੀਓ ਦੇ ਇਥੇ ਆਪਾਂ ਐਂਡ ਕਰਦੇ ਹਾਂ ਜੀ ਵੀਡੀਓ ਚੰਗੀ ਲੱਗੀ ਜਿਆਦਾ ਜਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋੜਵੰਦਾ ਤੱਕ ਹੋਰੇ ਜਾਣਕਾਰੀ ਪਹੁੰਚ ਸਕੇ ਉਹਨਾਂ ਭੈਣਾਂ ਤੱਕ ਪਹੁੰਚ ਸਕੇ ਕਿ ਜਿਹੜੀਆਂ ਜੇ ਸੋਚ ਰਹੀਆਂ ਵੀ ਅਸੀਂ ਕਿਹੜੇ ਅੰਬ ਦਾ ਚਾਰ ਤਿਆਰ ਕਰੀਏ ਜੀ ਤੇ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ बेल बटन ਦਬਾ ਦਿਓ ਨਾਲ ਨਾਲ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਹ ਸਾਰੀ ਵੀਡੀਓ ਦੇਖੀ ਆ ਸੋ ਇਸ ਵੀਡੀਓ ਤੇ ਅੰਡ ਕਰਦੇ ਹਾਂ ਮਿਲਦੇ ਇੱਕ ਨਵੀਂ ਵੀਡੀਓ ਤਦ ਤੱਕ ਲਈ ਸਤਿ ਸ਼੍ਰੀ ਅਕਾਲ